ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾ ਰਹੇ ਹਾਂ। ਤੇ ਆਪਾਂ ਪਾਰਟ ਨੰਬਰ 3 ਵਿੱਚ ਦੱਸਿਆ ਸੀ, ਜਦੋਂ ਜੱਸਾ ਸਿੰਘ ਰਾਮਗੜ੍ਹੀਆ ਦਾ ਮਹਾਂ ਸਿੰਘ ਨੇ ਹੱਕ ਇਲਾਕਾ ਉਹਨਾਂ ਨੂੰ ਛੁਡਵਾ ਕੇ ਦਿੱਤਾ ਸੀ ਤੇ ਉਹਨਾਂ ਦਾ ਜੈ ਸਿੰਘ ਦਾ ਸਪੁੱਤਰ ਸੀ ਗੁਰਬਖਸ਼ ਸਿੰਘ, ਉਹ ਜੰਗ ਦੇ ਮੈਦਾਨ ਵਿੱਚ ਮਾਰਿਆ ਗਿਆ ਸੀ। ਤੇ ਆਪਾਂ ਪਾਰਟ ਨੰਬਰ 4 'ਚ ਉਹਨਾਂ ਬਾਰੇ ਗੱਲ ਕਰਦੇ ਹਾਂ। ਗੁਰਬਖਸ਼ ਸਿੰਘ ਸਨ, ਉਹਨਾਂ ਦੀ ਇੱਕ ਸਪੁੱਤਰੀ ਸੀ, ਸਰਦਾਰਨੀ ਸਦਾ ਕੌਰ ਸੀ ਜਿਨ੍ਹਾਂ ਦਾ ਨਾਮ। ਉਹ ਇਸਤਰੀ ਜਾਤੀ 'ਚ ਬੜੇ ਬਹਾਦਰ ਤੇ ਬਲਵਾਨ ਮੰਨੇ ਗਏ ਨੇ ਤੇ ਉਹਨਾਂ ਦਾ ਸਿੱਖ ਇਤਿਹਾਸ ਵਿੱਚ ਉੱਚੀ ਥਾਂ ਤੇ ਰੱਖਿਆ ਗਿਆ, ਉਹਨਾਂ ਨੂੰ ਉੱਚਾ ਦਰਜਾ ਪ੍ਰਾਪਤ ਏ। ਤੇ ਉਹਨਾਂ ਨੇ ਵੇਖਿਆ ਕਿ ਮਹਾਂ ਸਿੰਘ ਦੀ ਜਿਹੜੀ ਸ਼ਕਤੀ ਹੈ ਨਾ, ਉਹ ਵੀ ਸ਼ਕਤੀ ਤੇ ਚੜ੍ਹਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੇ ਉਹਨਾਂ ਨੇ ਵੇਖਿਆ ਸ਼ੁਕਰਾਚਾਰੀਏ ਸਰਦਾਰ ਨਾਲ ਮੇਲ ਕੀਤਾ ਜਾਵੇ, ਨਹੀਂ ਤੇ ਆਪਣੇ ਟਿਕਾਣੇ ਸੁਰੱਖਿਅਤ ਨਹੀਂ ਰਹਿਣਗੇ। ਤੇ ਇਹ ਚੀਜ਼ ਨੂੰ ਉਹਨਾਂ ਨੇ ਬੜੇ ਧਿਆਨ ਨਾਲ ਨਜਿੱਠਿਆ ਤੇ ਜਿਹੜੇ ਨਜਿੱਠਿਆ ਤੇ ਸਾਰੇ ਵੈਰ ਵਿਰੋਧ ਖਤਮ ਕਰਕੇ ਦੋਨੇ ਇਕੱਠੇ ਹੋ ਗਏ, ਇੱਕਮਿਕ ਹੋ ਗਏ। ਤੇ ਜਿਹੜੇ ਸਦਾ ਕੌਰ ਸਨ, ਉਹਨਾਂ ਦੀ ਇਕਲੌਤੀ ਧੀ ਸੀ ਜਿਹਦਾ ਨਾਂ ਸੀ ਮਹਿਤਾਬ ਕੌਰ। ਮਹਿਤਾਬ ਕੌਰ ਤੇ ਉਹਨਾਂ ਨੇ ਮਹਾਂ ਸਿੰਘ ਦੇ ਸਪੁੱਤਰ ਰਣਜੀਤ ਸਿੰਘ ਨਾਲ ਉਹਨਾਂ ਦੀ ਮੰਗਣੀ ਕਰਤੀ, ਜਿਨ੍ਹਾਂ ਨੂੰ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਹਾਂ। ਇਹ ਗੱਲ 1785 ਈਸਵੀ ਦੀ ਏ। ਤੇ ਅੱਗੇ ਜਾ ਕੇ 1796 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਆਹ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਤੇ ਬਾਕੀ ਗੱਲ ਆਪਾਂ ਤੁਹਾਨੂੰ ਅਗਲੇ ਪਾਰਟ ਵਿੱਚ ਦੱਸਾਂਗੇ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਚਰਨਾਂ 'ਚ, ਆਪਣੀ ਵੀਡੀਓ ਜ਼ਰੂਰ ਵੇਖਿਆ ਕਰੋ, ਸਿੱਖ ਇਤਿਹਾਸ ਨਾਲ ਰਿਲੇਟਿਵ ਹੁੰਦੀਆਂ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।